ਤੁਸੀਂ ਵੇਖ ਰਹੇ ਹੋ ਐਮਐਸ ਨਿਊਜ਼, ਮੈਂ ਹਾਂ ਸੰਦੀਪ ਸਿੰਘ। ਅੱਜ ਪਹੁੰਚੇ ਹਾਂ ਸਤਲੁਜ ਬਿਆਸ ਦਰਿਆ ਨੇ ਜਿਵੇਂ ਕਿ ਪਿਛਲੇ ਦਿਨੀ ਜੋ ਬਹੁਤ ਵੱਡੀ ਮਾਰ ਮਾਰੀ ਹੈ ਤੇ ਕਿਸਾਨਾਂ ਦੀਆਂ ਹਜ਼ਾਰਾਂ ਹੀ ਏਕੜ ਜੋ ਅ, ਉਪਜਾਊ ਜ਼ਮੀਨਾਂ ਸਨ, ਫਸਲਾਂ ਸਨ, ਬਿਲਕੁਲ ਤਹਿਸ ਨਹਿਸ ਕਰ ਦਿੱਤੀਆਂ, ਬਰਬਾਦ ਕਰ ਦਿੱਤੀਆਂ। ਅਜਿਹਾ ਹੀ ਇੱਕ ਪੀੜਤ ਪਰਿਵਾਰ ਸਾਹਮਣੇ ਆਇਆ ਜਿਸ ਦੀ ਕਿ ਸਾਢੇ ਤਿੰਨ ਏਕੜ ਜ਼ਮੀਨ ਜੋ ਕਿ ਬਿਆਸ ਦਰਿਆ ਦੇ ਨਾਲ ਲੱਗਦੀ ਸੀ, ਬਿਆਸ ਦਰਿਆ ਦੀ ਲਪੇਟ ਦੇ ਵਿੱਚ ਆਉਣ ਕਰਨੇ ਕਾਰਨ ਜੋ ਸਾਢੇ ਤਿੰਨ ਏਕੜ ਦੀ ਜ਼ਮੀਨ, ਸਾਢੇ ਤਿੰਨ ਏਕੜ ਜ਼ਮੀਨ ਹੀ ਬਿਲਕੁਲ ਹੀ ਬਰਬਾਦ ਹੋ ਗਈ। ਸਾਡੇ ਨਾਲ ਉਹ ਕਿਸਾਨ ਹੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਵੇਂ ਕਿ ਹੁਣ ਉਹਨਾਂ ਦੀ ਸਾਢੇ ਤਿੰਨ ਏਕੜ ਜ਼ਮੀਨ ਉਹਨਾਂ ਦੇ ਦੱਸਣ ਮੁਤਾਬਕ ਕਿ ਇਸ ਪੂਰੀ ਦੀ ਪੂਰੀ ਜੋ ਇਸ ਪਾਣੀ ਦੀ ਲਪੇਟ ਦੇ ਵਿੱਚ ਆਉਣ ਕਰਕੇ ਜੋ ਬਰਬਾਦ ਹੋ ਗਈ, ਕੀ ਕਹਿਣਾ? ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਜੂਰ ਸਿੰਘ ਹੈ ਜੀ ਨਾਮ ਮੇਰਾ, ਪਿੰਡ ਘੜਕਾ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਕਿੰਨੀ ਜ਼ਮੀਨ ਸੀਗੀ ਜੋ ਇਸ ਦਰਿਆ ਦੀ ਲਪੇਟ ਦੇ ਵਿੱਚ ਆਈ?
ਇੱਥੇ ਜੀ ਸਾਢੇ ਤਿੰਨ ਕਿੱਲੇ ਜ਼ਮੀਨ ਸੀ ਸਾਡੀ ਤੇ ਸਾਰੀ ਬਿਆਸ ਦਰਿਆ ਨੇ ਜਿਹੜੀ ਆ ਵੀ ਢਾਲੀ ਆ।
ਜੀ। ਜੀ।
ਪਹਿਲੋਂ ਵੀ ਜਿਹੜਾ ਪਾਣੀ ਮੰਨ ਲਓ ਵਗਦਾ ਰਿਹਾ, ਢ- ਢੰਨਾ ਜੀ ਨੇ, ਪਰ ਪਹਿਲੋਂ ਪੈ ਗਿਆ, ਤੇਈ ਦੇ ਵਿੱਚ ਹੀ ਪੈ ਗਈ ਸੀ।
ਹੂੰ।
ਕੁਛ ਜ਼ਮੀਨ ਉਦੋਂ ਖਰਾਬ ਹੋ ਗਈ, ਕਿੱਲਾ ਡੇਢ ਕਿੱਲਾ, ਤੇ ਕੁਛ ਜਿਹੜੀ ਰਹਿੰਦੀ ਸੀ ਉਹ ਵੀ ਅਸੀਂ ਚਲੋ ਦੋ ਕਿੱਲੇ ਜਿਹੜੀ ਆ ਬੀਜਦੇ ਹੁਣ, ਹੁਣ ਵੀ ਗਿਆਰਾਂ ਇੱਕੀ ਬੀਜੀ ਸੀ ਤੇ ਉਹ ਬੋਰ ਵੀ ਰੁੜ ਗਿਆ ਤੇ ਜ਼ਮ- ਅਹ ਜ਼ਮੀਨ ਵੀ ਰੁੜ ਗਈ ਆ। ਚਲੋ ਜੇ ਫਸਲ ਕੱਲੀ ਮਰ ਜਾਂਦੀ ਤੇ ਫੇਰ ਤੇ ਚਲੋ ਹੁੰਦਾ ਵੀ ਫਸਲ ਮਰ ਗਈ ਆ ਤੇ ਗਾਂਹ ਕਣਕ ਹੀ ਹੋ ਜਾਊਗੀ, ਤੇ ਹੁਣ ਤੇ ਆਸ ਹੀ ਮੁੱਕ ਗਈ ਆ, ਤੇ ਕੁਛ ਨਹੀਂ ਰਿਹਾ, ਨਾ ਤੇ ਕੋਈ ਪੈਲੀ ਰਹੀ ਆ ਤੇ ਨਾ ਫਸਲ ਰਹੀ ਆ।
ਹੁਣ ਐਨ ਆਰ ਆਈ ਵੀਰਾਂ ਤੋਂ, ਸਮਾਜ ਸੇਵੀ ਸੰਸਥਾਵਾਂ ਤੋਂ ਕੀ ਅਪੀਲ ਕਰੋਗੇ?
ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਵੀ ਇਹੋ ਸਾਡੇ ਕੋਲ ਜ਼ਮੀਨ ਸੀ, ਇਹਦੇ ਨਾਲ ਜੂਨ ਗੁਜ਼ਾਰਾ ਚੱਲਦਾ ਸੀ, ਤੇ ਸਮਾਜ ਸੇਵੀ ਜਿਹੜੇ ਵੀਰਾਂ ਗੜੀ ਇਹੋ ਬੇਨਤੀ ਆ ਵੀ ਸਾਡੇ ਨਾਲ ਵੀ ਕੋਈ ਸੰਪਰਕ ਕਰਕੇ, ਤੇ ਅਜੇ ਤੱਕ ਸਾਡੇ ਤੱਕ ਕੋਈ ਨਾ ਪਹੁੰਚਿਆ, ਨਾ ਹੀ ਕਿਸੇ ਕੋਲ ਕੁਛ ਲਿਆ ਨਾ ਦਿੱਤਾ ਕਿਸੇ ਨੇ, ਤੇ ਚਲੋ ਸਾਡੀ ਵੀ ਬਾਂਹ ਫੜੀ ਜਾਵੇ। ਹੁਣ ਮੰਨ ਲਓ ਵੀ ਦਰਿਆ ਜਦੋਂ ਪੈ ਗਿਆ ਵਾ, ਦਰਿਆ ਨੇ ਪੈਲੀ ਹੁਣ ਕਿੱਥੇ ਛੱਡਣੀ ਆ, ਇਹ ਤੇ ਬਣਨੀ ਨਹੀਂ ਗੀ, ਆਸ ਨਹੀਂ ਗੀ। ਅੱਗੇ ਨਹੀਂ ਬਣੀਆਂ ਜ਼ਮੀਨਾਂ ਜਿਹੜੀਆਂ ਪਹਿਲੋਂ ਚਲੇ ਗਈਆਂ ਵਾ ਦਰਿਆ ਦੇ ਵਿੱਚ, ਤੇ ਸਾਡੀ ਵੀ ਹੁਣ ਅਸੀਂ ਤੇ ਪੈਲੀ ਨਹੀਂ ਆਪਦੀ ਜ਼ਿੰਦਗੀ ਦੇ ਵਿੱਚ ਲੱਗਦਾ ਵੀ ਆਸ ਛੱਡੀ ਆ ਵੀ ਨਹੀਂ ਵੇਖ ਸਕਦੇ, ਨਹੀਂ ਵੇਖੀ ਜਾਣੀ। ਚਲੋ ਗਾੜੀ ਹੁਣ ਮਹਾਰਾਜ ਆਸਰੇ ਹੀ ਆ, ਤੇ ਦਾਨੀ ਸੱਜਣਾਂ ਨੂੰ ਇਹੋ ਬੇਨਤੀ ਆ ਵੀ ਚਲੋ ਜੇ ਸਾਡੀ ਬਾਂਹ ਫੜੀ ਜਾਵੇ ਤੇ ਸਾਡੇ ਵੀ ਚਲੋ ਪਰਿਵਾਰ ਦਾ ਜੀਵਨ ਗੁਜ਼ਾਰਾ ਚੱਲ ਸਕੇ। ਕਰਜ਼ੇ ਵੀ ਚੜ੍ਹੇ ਆ ਤੇ ਬੜਾ ਮੁਸ਼ਕਲ ਆ ਇਹਨਾਂ ਜ਼ਮੀਨਾਂ ਦਾ ਕਰਕੇ। ਚਲੋ ਆਪਦੇ ਲੋਨ ਵੀ ਚੁੱਕਿਆ ਕਈ, ਮੰਨ ਲਓ ਵਿਆਹ ਗੁੱਡੀਆਂ ਦੇ ਮੈਂ ਦੋਵਾਂ ਦੇ ਕੀਤੇ ਆ, ਲੋਨ ਚੁੱਕਿਆ, ਚਲੋ ਕਰਜ਼ਾ ਚੜ੍ਹ ਗਿਆ, ਚਲੋ ਪੰਜ ਛੇ ਲੱਖ ਰੁਪਈਆ, ਚਲੋ ਆਨੇ ਹਾਂ ਵੀ ਚਲੋ ਫਸਲ ਹੋ ਜੂ ਤਾਂ ਹੌਲੀ ਹੌਲੀ ਲਹਿੰਦਾ ਲਹਿੰਦਾ ਲੈ ਜੂਗਾ। ਤੇ ਹੁਣ ਇਹ ਜਿਹੜੀਆਂ ਗੱਲ ਹੋ ਜਾਂਦੀ ਆ ਮੰਗਣ ਵਾਲੀ ਵੀ ਔਖਾ ਤੇ ਹੈਗਾ ਵਾ ਜ਼ਿਮੀਂਦਾਰਾਂ ਤੇ ਹਨਾ, ਕੋਈ ਗੁਜ਼ਰ ਦੀ ਕਰੋਪੀ ਆ।
ਇਹ ਕੁਦਰਤ ਦੀ ਕਰੋਪੀ ਦੇ ਕਰਕੇ।
ਤੇ ਹੁਣ ਤੇ ਨਾ ਤੇ ਸਾਨੂੰ ਦੀਦਾ ਵੀ ਕੋਈ ਕਰਜ਼ਾ ਸਾਡਾ ਲਊਗਾ, ਕਿਉਂ ਜਦੋਂ ਬਾਹਰੋਂ ਬਾਹਰ ਜ- ਪੈਲੀ ਨਾ ਰਹੀ, ਜ਼ਮੀਨ ਹੀ ਨਾ ਰਹੀ, ਤੇ ਨਾ ਤੇ ਹੁਣ ਹਿੱਸੇ ਠੇਕੇ ਤੇ ਵੀ ਲੈ ਕੇ ਨਹੀਂ ਵਾਹ ਸਕਦੇ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾ ਹੋ ਗਿਆ ਕੰਮ, ਤੇ ਹੁਣ ਬਹੁਤ ਜ਼ਿਆਦਾ ਮੁਸ਼ਕਲ ਆ।
ਹੂੰ। ਹੁਣ ਕਿਵੇਂ ਆ ਕਿ ਜਿਵੇਂ ਦਰਿਆ ਵੀ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਜ਼ਮੀਨ ਦੇ ਵਿੱਚ ਹੀ ਵਗਣਾ ਸ਼ੁਰੂ ਹੋ
ਹਾਂਜੀ, ਵਿੱਚ ਹੀ ਵਗਣਾ ਸ਼ੁਰੂ ਹੋ ਗਿਆ ਜੀ, ਵਿੱਚ ਹੀ ਹੁਣ ਦਰਿਆ ਸਾਰਾ ਜ਼ਮੀਨ ਦੇ ਵਿੱਚ ਵਗਣ ਡਿਆ ਵਾ।
ਜੀ।
ਹਾਂਜੀ।
ਤੇ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਕੋਈ ਅਜੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਇੱਥੇ?
ਉਦੋਂ ਜੀ ਆਏ ਸੀ ਪਹਿਲੋਂ, ਚਲੋ ਐਮ ਐਲ ਏ ਸਾਹਿਬ ਵੀ ਆਏ ਸੀ ਸਾਡੇ ਪਿੰਡ, ਡੀ ਸੀ ਸਾਹਿਬ ਵੀ ਆਏ ਸੀ, ਪਰ ਅਜੇ ਤੱਕ ਕੋਈ ਵੀ ਸਰਕਾਰ ਵੱਲੋਂ ਚਲੋ ਮਦਦ ਨਹੀਂ ਸਾਨੂੰ ਮਿਲੀ।
ਜੀ। ਜੀ।
ਚਲੋ ਖਰਾਬੇ ਦਾ ਉਹਨਾਂ ਨੇ ਐਲਾਨ ਕੀਤਾ ਵੀ ਖਰਾਬਾ ਚਲੋ ਦੇਵਾਂਗੇ, ਜੋ ਮਿਲੂਗਾ ਚਲੋ ਉਹ ਤੇ ਵੇਖੀ ਜਾਊਗੀ, ਬਾਅਦ 'ਚ ਦੀ ਗੱਲ ਆ। ਤੇ ਅਜੇ ਤੱਕ ਤੇ ਕੋਈ ਨਹੀਂ ਸਾਡੇ ਤੱਕ ਮਦਦ ਆਈ ਨਾ ਮਿਲੀ ਸਾਨੂੰ।
ਤਰ੍ਹਾਂ ਦੀ ਮੰਗ ਕਰਦੇ ਜੇ ਐਨ ਆਰ I ਵੀਰਾਂ ਪਾਸੋਂ, ਸਮਾਜ ਸੇਵੀ ਸੰਸਥਾਵਾਂ ਪਾਸੋਂ?
ਇਹੋ ਆ, ਜੇ ਮੰਨ ਲਓ ਪੈਸੇ ਪੱਖੋਂ ਚ ਕੋਈ ਮਦਦ ਹੋਵੇ ਤੇ ਚਲੋ ਕੋਈ ਆਪਦਾ ਸਾਡਾ ਜੂਨ ਗੁਜ਼ਾਰਾ ਗਾੜੀ ਇੱਕ ਚ- ਪਰਿਵਾਰ ਚੱਲ ਪਊਗਾ। ਮੰਨ ਲਓ ਜਿੱਥੇ ਦੇਣੇ ਲੈਣੇ ਆ ਤੇ ਕੋਈ ਆਪਦਾ ਕਰਜ਼ਾ ਕੁਰਜ਼ਾ ਚ ਲੈ ਜੇ, ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਮੰਨ ਲਓ ਇਹ ਇਹਨਾਂ ਬੋਝ ਦੇ ਥੱਲੇ ਅਸੀਂ ਹੈਗੇ ਆ ਬਾਈ, ਉਹ ਸਾਡੀ ਹੋਰ। ਤੇ ਬਾਕੀ ਤਾਂ ਸਭ ਜੇ ਜ਼ਮੀਨ ਤੇ ਅਸੀਂ ਤਾਂ ਟਰੈਕਟਰ ਦੀ ਮੰਗ ਤੇ ਤਾਂ ਕਰੀਏ ਵੀ ਜੇ ਸਾਡੀ ਜ਼ਮੀਨ ਹੋਵੇ ਤੇ ਜਦ- ਜਦੋਂ ਜ਼ਮੀਨ ਹੀ ਨਹੀਂ ਕਿਤੇ ਟਰੈਕਟਰ ਨੂੰ ਕਰਾਂਗੇ ਕੀ?
ਬਿਲਕੁਲ, ਜ਼ਮੀਨ ਹੀ ਢਹਿ ਗਈ ਆ ਤੇ।
ਜੇ ਖਰਾਬ ਹੋਈ ਹੋਵੇ ਤਾਂ ਵੀ ਅਸੀਂ ਆਖੀਏ ਵੀ ਸਾਡੀ ਜ਼ਮੀਨ ਖਰਾਬ ਹੋ ਗਈ ਆ, ਅਸੀਂ ਕਰਾਉਣੀ ਆ, ਕੁਛ ਕਰਨਾ ਵਾ।
ਜੀ।
ਇਹ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ ਵੀ ਜ਼ਮੀਨ ਤੇ ਨਹੀਂ ਗੀ ਤੇ ਅਸੀਂ ਟਰੈਕਟਰ ਨੂੰ ਕਰਾਂਗੇ, ਕਰਨਾ ਵੀ ਕੀ ਆ ਟਰੈਕਟਰ ਘਰ ਲਾ ਕੇ ਕਰਨਾ ਟਰੈਕਟਰ।
ਜੀ।
ਇਹ ਚੀਜ਼ ਤੇ ਮੰਗ ਨਹੀਂ, ਅਸੀਂ ਤੇ ਬਸ ਇਹੋ ਕਰਦੇ ਹਾਂ ਸਾਡੀ ਉੱਦਾਂ ਹੈਲਪ ਹੋਈ ਜਾਵੇ ਪੈਸੇ ਟਕੇ ਲਓ, ਕੋਈ ਭਰਾ ਚਲੋ ਦਾਨੀ ਸੱਜਣ ਜੇ ਸੰਯੋਗ ਕਰਨ ਤੇ ਬਾਕੀ
ਜੀ। ਜੀ। ਤੇ ਜੇਕਰ ਮੰਨ ਲਓ ਕਿ ਤੁਹਾਡੀ ਕਿਸੇ ਨੇ ਐਨ ਆਰ I ਵੀਰ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਕਿਸੇ ਐਨ ਜੀ ਓ ਨੇ ਤੁਹਾਡੀ ਮਦਦ ਕਰਨੀ ਹੋਵੇ, ਆਪਣਾ ਮੋਬਾਈਲ ਨੰਬਰ ਜੋ ਬੋਲ ਦਿਓ ਜੋ ਚੱਲਦਾ ਤੁਹਾਡਾ।
ਇਹ ਅਠਾਨਵੇਂ ਅਠਾਨਵੇਂ ਪੰਜ ਛਪੰਜਾ ਵੀਹ ਇੱਕ ਛਿਆਸੀ ਸਾਡਾ ਮੋਬਾਈਲ ਨੰਬਰ ਆ।
ਇੱਕ ਵਾਰੀ ਦੁਬਾਰਾ ਬੋਲ ਦਿਓ ਫਿਰ।
ਅਠਾਨਵੇਂ ਪੰਜ ਛਪੰਜਾ ਵੀਹ ਇੱਕ ਛਿਆਸੀ।
ਤੇ ਕਿਹੜਾ ਪਿੰਡ ਹੈ ਤੁਹਾਡਾ, ਨਾਂ ਇੱਕ ਵਾਰੀ ਦੁਬਾਰਾ ਬੋਲ ਦਿਓ ਜੇ ਕਿਸੇ ਸੰਸਥਾ ਨੇ, ਐਨ ਜੀ ਓ ਨੇ, ਕਿਸੇ ਵੀਰ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ।
ਨਾਂ ਜੀ ਮੇਰਾ ਹਜੂਰ ਸਿੰਘ ਆ ਤੇ ਪਿੰਡ ਸਾਡਾ ਘੜਕਾ ਵਾ, ਤਰਨ ਤਾਰਨ ਜ਼ਿਲ੍ਹਾ, ਬਲਾਕ ਚੋਹਲਾ ਸਾਹਿਬ।
ਜੀ।
ਹਾਂਜੀ।
ਬਿਲਕੁਲ ਜੀ, ਜਿਵੇਂ ਕਿ ਕਿਸਾਨ ਨੇ ਦੱਸਿਆ ਵਾ ਕਿ ਮੇਰੀ ਸਾਢੇ ਤਿੰਨ ਏਕੜ ਜ਼ਮੀਨ ਸੀਗੀ ਜੋ ਕਿ ਬਿਆਸ ਦਰਿਆ ਦੀ ਲਪੇਟ ਦੇ ਵਿੱਚ ਆਉਣ ਕਾਰਨ ਪੂਰੀ ਦੀ ਪੂਰੀ ਹੀ ਬਿਲਕੁਲ ਜੋ ਬਰਬਾਦ ਹੋ ਗਈ ਆ। ਅ, ਕਿਸਾਨ ਵੱਲੋਂ ਕਿਹਾ ਜਾ ਰਿਹਾ ਵਾ ਕਿ ਮੈਂ ਟਰੈਕਟਰ ਦਾ ਅ, ਟਰੈਕਟਰ ਦੀ ਮਦਦ ਜਾਂ ਡੀਜ਼ਲ ਦੀ ਮਦਦ ਇਸ ਲਈ ਤਾਂ ਮੰਗਾਂ ਜੇ ਮੇਰੀ ਜ਼ਮੀਨ ਨੂੰ ਪੱਧਰਾ ਕਰਨ ਦਾ ਕੋਈ ਮੈਨੂੰ ਦਿਸਦਾ ਹੋਵੇ ਕਿ ਇਹ ਪੱਧਰੀ ਹੋ ਸਕਦੀ ਆ। ਜੋ ਇਸ ਵਕਤ ਦਰਿਆ ਨੇ ਘਰ ਹੀ ਇੱਥੇ ਬਣਾ ਲਿਆ ਵਾ, ਦਰਿਆ ਵਗ ਹੀ ਇਹਨਾਂ ਦੀ ਜ਼ਮੀਨ ਦੇ ਵਿੱਚ ਰਿਹਾ ਵਾ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਮੇਰੀ ਆਸ ਹੀ ਮੁੱਕ ਗਈ ਆ ਕਿ ਮੇਰੀ ਜੋ ਜ਼ਮੀਨ ਆ ਉਹ ਫਿਰ ਬਣੇ। ਹੁਣ ਸਾਡੇ ਨਾਲ ਇੱਥੇ ਹੋਰ ਵੀ ਪਿੰਡ ਵਾਸੀ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਵਾ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ।
ਹਾਂਜੀ, ਕੀ ਕਹਿਣਾ ਚਾਹੋਗੇ ਜਿਵੇਂ ਕਿ ਇਹ ਕਿਸਾਨ ਨੇ ਦੱਸਿਆ ਵਾ ਕਿ ਮੇਰੀ ਜ਼ਮੀਨ ਜੋ ਇੱਦਾਂ ਢਹਿ ਗਈ ਹੈ?
ਵੀਰ ਜੀ, ਮੇਰੇ ਤੋਂ ਕਹਿਣ ਨੂੰ ਕੋਈ ਲਫ਼ਜ਼ ਹੀ ਨਹੀਂ ਹੈਗਾ, ਤੁਸੀਂ ਵੇਖ ਹੀ ਲਿਆ ਵਾ। ਆਹ ਜਿਹੜਾ ਦਰਿਆ ਵਾ ਇਹ ਵੀਰ ਦੀ ਪੈਲੀ ਦੇ ਵਿੱਚ ਹੀ ਵਗਣ ਡਿਆ ਵਾ।
ਜੀ।
ਸਾਢੇ ਤਿੰਨ ਕਿੱਲੇ ਵਿਚਾਰੇ ਦੇ ਬਰਬਾਦ ਹੋ ਗਏ ਸਾਰੇ ਹੀ ਇਹ ਪੈਲੀ ਦੇ।
ਜੀ।
ਤੇ ਹੁਣ ਇਸੇ ਤੇ ਇਹਦਾ ਜੂਨ ਗੁਜ਼ਾਰਾ ਵਿਚਾਰੇ ਦਾ ਚੱਲਦਾ ਸੀ, ਇਸੇ ਸਿਰ ਤੇ ਤੁਰਿਆ ਫਿਰਦਾ ਸੀ। ਹੁਣ ਅੱਗੇ ਮਹਾਰਾਜ ਹੀ ਆ, ਕੋਈ ਵੀਰ ਮੇਰਾ ਬਾਂਹ ਫੜੂ ਇਹਦੀ ਤਾਰੀ ਆ।
ਤੇ ਅਜੇ ਕੋਈ ਆਸ ਨਹੀਂ ਹੈਗੀ ਕਿ ਕਦੋਂ ਦਰਿਆ ਦਾ ਮੂੰਹ ਦੂਜੇ ਪਾਸੇ ਹੋਣਾ?
ਅਜੇ ਕੋਈ ਆਸ ਨਹੀਂ। ਨਹੀਂ ਭਾਜੀ, ਨਹੀਂ ਭਾਜੀ, ਇਹ ਤੁਹਾਨੂੰ ਪਤਾ ਸੱਠ ਸੱਤਰ ਫੁੱਟ ਪਾਣੀ ਹੋਊਗਾ।
ਜੀ।
ਇੰਨਾ ਨਾ ਇਹ ਪੂਰੇ ਹੀ ਜਾ ਸਕਦਾ ਟਰੈਕਟਰਾਂ ਨਾਲ ਵੀ, ਕਿਸੇ ਨਾਲ ਵੀ, ਕਿਸੇ ਚੀਜ਼ ਨਾਲ। ਇੰਨਾ ਦਰਿਆ ਬਹੁਤ ਜ਼ਿਆਦਾ ਔਖਾ ਪੂਰਨਾ।
ਇਹ ਕਿੱਥੋਂ ਪੂਰੇ ਜਾਣਾ ਵੀਰ ਜੀ?
ਇਹ ਬੰਨ ਲਗਾਉਣਾ ਵੀ ਮੁਸ਼ਕਲ ਹੈ ਇੱਥੇ।
ਨਹੀਂ, ਬੰਨ ਵੀਰ ਜੀ ਤੇ ਲੱਗਣਾ ਹੀ ਨਹੀਂ ਆ। ਵੇਖ ਲਓ ਇਹਦੀ ਪੈਲੀ, ਤੁਸੀਂ ਹਿਸਾਬ ਲਾ ਲਓ, ਆਹ ਕਨਾਲ ਕੁ ਥਾਂ ਵੀ ਹੋਣਾ ਦਸ ਕੁ ਮਰਲੇ, ਇਹੋ ਹੀ ਰਹਿ ਗਿਆ, ਬਾਕੀ ਤਾਂ ਸਾਰੀ ਦਰਿਆ 'ਚ ਹੀ ਵਗਣ ਡਿਆ, ਪਾਣੀ ਵਗਣ ਡਿਆ ਤੁਹਾਡੇ ਸਾਹਮਣੇ।
ਹੁਣ ਇਸ ਕਿਸਾਨ ਵਾਸਤੇ ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ, ਐਨ ਆਰ I ਵੀਰਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਕੀ ਗੁਹਾਰ ਲਗਾਓਗੇ?
ਅਸੀਂ ਤੇ ਇਹੋ ਕਹਿੰਦੇ ਆ ਵੀਰ ਜੀ, ਕੋਈ ਵੀ ਮੇਰਾ ਵੀਰ ਭਰਾ ਹੋਵੇ, ਇਸ ਵੀਰ ਦੀ ਜ਼ਰੂਰ ਬਾਂਹ ਫੜੇ, ਕਿਉਂਕਿ ਇਹੋ ਸਾਢੇ ਤਿੰਨਾਂ ਦੇ ਇਹਦਾ ਘਰ ਦਾ ਖਰਚਾ ਚੱਲਦਾ ਸੀ। ਤੁਹਾਨੂੰ ਪਤਾ ਘਰਾਂ ਦੇ ਖਰਚੇ ਵੀਰ ਜੀ ਬਹੁਤ ਜ਼ਿਆਦਾ ਵਾ, ਤੇ ਹੁਣ ਇਹਦੇ ਵਿੱਚ ਦਰਿਆ ਪਿਆ ਵਾ, ਇਹ ਤੇ ਕੋਈ ਮੇਰਾ ਵੀਰ ਐਨ ਆਰ ਆਈ, ਕੋਈ ਵੀ ਮੇਰਾ ਵੀਰ ਦਾਨੀ ਸੱਜਣ ਹੋਵੇ, ਇਹ ਵੀਰ ਦੀ ਜ਼ਰੂਰ ਬਾਂਹ ਫੜੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਜਿਵੇਂ ਕਿ ਵੀਰ ਨੇ ਦੱਸਿਆ ਵਾ ਕਿ ਇਸ ਜੋ ਪਿੰਡ ਘੜਕਾ ਦੇ ਰਹਿਣ ਵਾਲੇ ਹਜੂਰ ਸਿੰਘ ਦੇ ਪਾਸ ਸਿਰਫ ਸਾਢੇ ਤਿੰਨ ਏਕੜ ਜ਼ਮੀਨ ਹੀ ਸੀ, ਜੋ ਕਿ ਦਰਿਆ ਦੀ ਲਪੇਟ ਦੇ ਵਿੱਚ ਆਉਣ ਕਾਰਨ ਬਿਲਕੁਲ ਹੀ ਬਰਬਾਦ ਹੋ ਗਈ ਆ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਐਨ ਆਰ I ਵੀਰਾਂ ਨੂੰ, ਪੰਜਾਬੀ ਸਿੰਗਰ ਜੋ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜ ਰਹੇ ਹਨ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਇਸ ਕਿਸਾਨ ਦੀ ਵੀ ਜ਼ਰੂਰ ਆ ਕੇ ਮਦਦ ਕੀਤੀ ਜਾਵੇ।